ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਕਿਸੇ ਵੀ ਦਿਨ ਗੁੜ ਤੇ ਕਾਲੇ ਤਿਲ ਦਾ ਤੁਸੀਂ ਉਪਾਅ ਕਰ ਲਓਗੇ ਤਾਂ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਧਨ, ਸੁੱਖ, ਸਮਰਿੱਧੀ, ਕਰਜ਼ੇ ਵਰਗੀ ਤੁਹਾਡੀ ਸਮੱਸਿਆ ਦੂਰ ਹੋ ਜਾਵੇਗੀ। ਇਸ ਦੇ ਨਾਲ ਤੁਹਾਡੀ ਹਰ ਇੱਕ ਮਨੋਕਾਮਨਾ ਤੇ ਇੱਛਾ ਪੂਰੀ ਹੋਵੇਗੀ। ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ ਹੈ ਤੇ ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਅਸੀਂ ਵੀਰਵਾਰ ਦੇ ਦਿਨ ਕਰ ਸਕਦੇ ਹਾਂ। ਤੁਸੀਂ ਇੱਕ ਐਤਵਾਰ ਦਾ ਦਿਨ ਛੱਡ ਕੇ ਬਾਕੀ ਕਿਸੇ ਵੀ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਜੇਕਰ ਐਤਵਾਰ ਨੂੰ ਛੱਡ ਕੇ ਜਿਹੜੇ ਵੀ ਦਿਨ ਤੁਹਾਡੇ ਕੋਲ ਸਮਾਂ ਹੋਵੇਗਾ, ਤੁਸੀਂ ਗੁੜ ਤੇ ਕਾਲੇ ਤਿਲ ਦੇ ਨਾਲ ਇਹ ਛੋਟਾ ਜਿਹਾ ਉਪਾਅ ਕਰ ਸਕਦੇ ਹੋ। ਸਮਝ ਲਓ ਕਿ ਜਿਹੜੇ ਤੁਹਾਡੇ ਪਿੱਤਰ ਹੋਣਗੇ ਉਹ ਤੁਹਾਡੇ ਤੋਂ ਪ੍ਰਸੰਨ ਹੋਣਗੇ, ਤੁਹਾਡੇ ਤੇ ਜੇਕਰ ਕੋਈ ਪਿੱਤਰ ਦੋਸ਼ ਚੱਲ ਰਿਹਾ ਹੈ ਉਹ ਦੂਰ ਹੋ ਜਾਵੇਗਾ। ਤੇ ਇਸ ਦੇ ਨਾਲ ਨਾਲ ਧਨ ਦੇ ਨਾਲ ਜੁੜੀ ਹੋਈ ਜਿੰਨੀ ਵੀ ਸਮੱਸਿਆ ਤੁਹਾਡੀ ਜ਼ਿੰਦਗੀ ਦੇ ਵਿੱਚ ਆ ਰਹੀ ਹੈ, ਉਹ ਸਾਰੀ ਸਮੱਸਿਆ ਵੀ ਦੂਰ ਹੋ ਜਾਵੇਗੀ। ਤੇ ਸੰਗਤ ਜੀ, ਇਸ ਤਰੀਕੇ ਦੇ ਨਾਲ ਇਹ ਜਿਹੜੇ ਦਿਨ ਹਨ ਇਹ ਬਹੁਤ ਹੀ ਖਾਸ ਤੇ ਮਹੱਤਵ ਦਿਨ ਹਨ। ਤੇ ਇਸ ਸਮੇਂ ਜੇਕਰ ਜਿਹੜੇ ਲੋਕ ਬਹੁਤ ਜ਼ਿਆਦਾ ਆਪਣੀ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਰਹਿੰਦੇ ਹਨ ਧਨ ਨੂੰ ਲੈ ਕੇ, ਜਿਨ੍ਹਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਤਕਲੀਫ ਹੁੰਦੀ ਹੈ, ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਕਸ਼ਟ ਚੱਲ ਰਹੇ ਹਨ, ਘਰ ਦੇ ਵਿੱਚ ਸੁੱਖ ਸਮਰਿੱਧੀ ਨਹੀਂ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕਲੇਸ਼ ਬਹੁਤ ਜ਼ਿਆਦਾ ਰਹਿੰਦਾ ਹੈ, ਦੂਰ ਦੂਰ ਤੱਕ ਜਿਹੜਾ ਤੁਹਾਡਾ ਵਪਾਰ ਹੈ ਉਹ ਕੋਈ ਬਹੁਤਾ ਜ਼ਿਆਦਾ ਚੰਗਾ ਨਹੀਂ ਚੱਲ ਰਿਹਾ ਹੁੰਦਾ। ਸਮਝ ਲਓ ਕਿ ਤੁਹਾਡਾ ਸਾਰਾ ਕਾਰੋਬਾਰ, ਹਰ ਇੱਕ ਚੀਜ਼ ਤੁਹਾਡੀ ਦਿਨੋਂ ਦਿਨ ਬੇਕਾਰ ਹੁੰਦੀ ਜਾ ਰਹੀ ਹੈ। ਤੇ ਜੇਕਰ ਤੁਸੀਂ ਇਹ ਗੁੜ ਤੇ ਕਾਲੇ ਤਿਲ ਦਾ ਛੋਟਾ ਜਿਹਾ ਉਪਾਅ ਕਰਦੇ ਹੋ ਤਾਂ ਇਹ ਤੁਹਾਡੀਆਂ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਕਰ ਦੇਵੇਗਾ, ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗਾ। ਇਸ ਤਰੀਕੇ ਦੇ ਨਾਲ ਜਿਹੜਾ ਕਾਲਾ ਤਿਲ ਹੈ ਇਹ ਸਾਡੇ ਪਿੱਤਰਾਂ ਨੂੰ ਬਹੁਤ ਹੀ ਜ਼ਿਆਦਾ ਪਿਆਰਾ ਹੁੰਦਾ ਹੈ ਤੇ ਨਾਲ ਨਾਲ ਕਾਲਾ ਤੇਲ ਜਿਹੜਾ ਉਹ ਭਗਵਾਨ ਸ਼ਿਵ ਜੀ ਨੂੰ ਬਹੁਤ ਜ਼ਿਆਦਾ ਪਿਆਰਾ ਹੈ, ਨਾਲ ਨਾਲ ਸ਼੍ਰੀ ਹਰਿ ਵਿਸ਼ਨੂੰ ਨਾਰਾਇਣ ਜੀ ਨੂੰ। ਜੇਕਰ ਆਪਾਂ ਗੱਲ ਕਰੀਏ ਕਿ ਜਿਹੜਾ ਸਾਲ 2025 ਹੈ ਇਹ ਮੰਗਲ ਦਾ ਸਾਲ ਹੈ, ਜਿਸ ਦੇ ਵਿੱਚ ਅਸੀਂ ਤੁਹਾਨੂੰ ਅੱਜ ਗੁੜ ਦਾ ਉਪਾਅ ਦੱਸਣ ਜਾ ਰਹੇ ਹਾਂ। ਜਿਵੇਂ ਕਿ ਗੁੜ ਮੰਗਲ ਦੇ ਨਾਲ ਜੁੜਿਆ ਹੋਇਆ ਹੈ ਤੇ ਇਹ ਸਾਲ ਵੀ ਜਿਹੜਾ ਹੈ ਉਹ ਮੰਗਲ ਦਾ ਹੈ। ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਮੰਗਲ ਮਜ਼ਬੂਤ ਹੁੰਦਾ ਹੈ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਧਨ, ਸੁੱਖ, ਸਮਰਿੱਧੀ ਉਹਨਾਂ ਦੇ ਕੋਲ ਆਪਣੇ ਆਪ ਘਰ ਵਿੱਚ ਆ ਜਾਂਦੀ ਹੈ। ਇਸ ਤਰੀਕੇ ਦੇ ਨਾਲ ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਇਸ ਉਪਾਅ ਨੂੰ ਅਸੀਂ ਕਿਹੜੇ ਸਮੇਂ ਤੇ ਕਿਹੜੇ ਤਰੀਕੇ ਦੇ ਅਨੁਸਾਰ ਕਿਹੜੇ ਦਿਨ ਵਾਰ ਅਸੀਂ ਕਰਨਾ ਹੈ। ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਂਦੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਭਲਾ ਵੀ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਤੇ ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਸਵੇਰ ਦੇ ਸਮੇਂ ਕਰ ਸਕਦੇ ਹੋ, ਪਰ ਜੇਕਰ ਤੁਸੀਂ ਸਵੇਰ ਦੇ ਸਮੇਂ ਕਿਸੇ ਕੰਮ ਦੇ ਕਰਕੇ ਕਰ ਨਹੀਂ ਪਾ ਰਹੇ ਤਾਂ ਤੁਸੀਂ ਸ਼ਾਮ ਦੇ ਸਮੇਂ ਇਹ ਉਪਾਅ ਕਰ ਸਕਦੇ ਹੋ। ਪਰ ਸ਼ਾਮ ਦੇ ਸਮੇਂ ਤੁਸੀਂ ਸੂਰਜ ਛਿਪਣ ਤੋਂ ਪਹਿਲਾਂ ਪਹਿਲਾਂ ਇਸ ਉਪਾਅ ਨੂੰ ਕਰਨਾ ਹੋਵੇਗਾ। ਤੇ ਇਸ ਉਪਾਅ ਨੂੰ ਤੁਸੀਂ ਜਿਵੇਂ ਕਿ ਤੁਹਾਡੇ ਘਰ ਦੇ ਆਸ-ਪਾਸ ਕੋਈ ਪਿੱਪਲ ਦਾ ਦਰਖਤ ਹੋਵੇਗਾ, ਪਿੱਪਲ ਦੇ ਦਰਖਤ ਦੇ ਕੋਲ ਤੁਸੀਂ ਪਿੱਪਲ ਦੇ ਨੀਚੇ ਇਸ ਉਪਾਅ ਨੂੰ ਕਰਨਾ ਹੈ, ਜਿੱਥੇ ਕਿ ਬ੍ਰਹਮਾ ਵਿਸ਼ਨੂੰ ਦਾ ਵਾਸ ਹੁੰਦਾ ਹੈ, ਸ਼ਨੀ ਦੇਵ ਤੇ ਸ਼੍ਰੀ ਹਰੀ ਵਿਸ਼ਨੂੰ ਨਰਾਇਣ ਦਾ ਵਾਸ ਹੁੰਦਾ ਹੈ, ਨਾਲ ਹੀ ਮਾਤਾ ਲਕਸ਼ਮੀ ਤੇ ਸਾਡੇ ਪਿੱਤਰਾਂ ਦਾ ਵੀ ਵਾਸ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਕਿ ਜਿਹੜਾ ਕਾਲਾ ਤੇਲ ਹੈ ਇਹ ਸ਼ਨੀ ਦੇਵ ਨੂੰ ਪ੍ਰਸੰਨ ਕਰਦਾ ਹੈ ਤੇ ਸਾਡੇ ਪਿੱਤਰਾਂ ਨੂੰ ਵੀ ਪ੍ਰਸੰਨ ਕਰਦਾ ਹੈ। ਜਿੰਨੇ ਵੀ ਤੁਸੀਂ ਕਾਲੇ ਤੇਲ ਦੇ ਨਾਲ ਅਲੱਗ-ਅਲੱਗ ਤਰ੍ਹਾਂ ਦੇ ਉਪਾਅ ਕਰਦੇ ਹੋ, ਉਹ ਉਪਾਅ ਕਰਨ ਦੇ ਨਾਲ ਜੇਕਰ ਤੁਹਾਡੇ ਗ੍ਰਹਿ ਨੇ ਜਿਹੜੇ ਉਹ ਖਰਾਬ ਚੱਲ ਰਹੇ ਨੇ ਤਾਂ ਤੁਹਾਡੇ ਗ੍ਰਹਿ ਇੱਕਦਮ ਠੀਕ ਹੋ ਜਾਣਗੇ। ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਗ੍ਰਹਿਾਂ ਨੂੰ ਲੈ ਕੇ ਪ੍ਰੋਬਲਮ ਚੱਲ ਰਹੀ ਹੈ ਉਹ ਦੂਰ ਹੋਵੇਗੀ। ਇਸ ਉਪਾਅ ਨੂੰ ਲੇਡੀਜ਼ ਵੀ ਕਰ ਸਕਦੀਆਂ ਹਨ, ਜੈਂਟਸ ਵੀ ਕਰ ਸਕਦੇ ਹਨ। ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਉਹ ਇਸ ਉਪਾਅ ਨੂੰ ਕਰ ਸਕਦੇ ਹਨ। ਤੇ ਹੁਣ ਆਪਾਂ ਗੱਲ ਕਰਦੇ ਹਾਂ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਸਾਨੂੰ ਇੱਕ ਚਾਹੀਦਾ ਹੈ ਲੋਟਾ। ਲੋਟੇ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਸ਼ੁੱਧ ਜਲ ਪਾ ਲੈਣਾ ਹੈ। ਲੋਟਾ ਜਿਹੜਾ ਤੁਸੀਂ ਲੈਣਾ ਹੈ ਜਲ ਵਾਸਤੇ ਉਹ ਕਿਸੇ ਵੀ ਧਾਤੂ ਦਾ ਲੈ ਸਕਦੇ ਹੋ। ਥੋੜ੍ਹਾ ਜਿਹਾ ਜਲ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਦੋ ਚੁਟਕੀਆਂ ਪਾਉਣੀਆਂ ਹਨ ਕਾਲੇ ਤੇਲ ਦੀਆਂ, ਤੇ ਇਸ ਤੇਲ ਦੇ ਵਿੱਚ ਥੋੜ੍ਹਾ ਜਿਹਾ ਛੋਟਾ ਜਿਹਾ ਟੁਕੜਾ ਤੁਸੀਂ ਗੁੜ ਦਾ ਪਾ ਲੈਣਾ ਹੈ। ਤੇ ਇਸ ਗੁੜ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ, ਜਿਵੇਂ ਕਿ ਗੁੜ ਨੂੰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮਿਕਸ ਕਰਨ ਤੋਂ ਬਾਅਦ ਦੇ ਵਿੱਚ ਇਸ ਲੋਟੇ ਨੂੰ ਜਿਸ ਦੇ ਵਿੱਚ ਤੁਸੀਂ ਕਾਲੇ ਤਿਲ ਤੇ ਗੁੜ ਪਾਇਆ ਹੋਵੇਗਾ, ਇਸ ਨੂੰ ਲੈ ਕੇ ਤੁਸੀਂ ਆਪਣੇ ਘਰ ਤੋਂ ਬਾਹਰ ਜਿੱਥੇ ਵੀ ਤੁਹਾਨੂੰ ਪਿੱਪਲ ਦਾ ਦਰਖਤ ਦਿਖਾਈ ਦਿੰਦਾ ਤੁਸੀਂ ਉੱਥੇ ਜਾਣਾ ਹੈ। ਪਿੱਪਲ ਦੀ ਦਰਖਤ ਦੀ ਜੜ੍ਹ ਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਇਸ ਜਲ ਨੂੰ ਤੁਸੀਂ ਪਾਉਣਾ ਹੈ।
ਅਤੇ ਨਾਲ ਹੀ ਮਾਤਾ ਲਕਸ਼ਮੀ ਜੀ ਦਾ ਧਿਆਨ ਕਰਦੇ ਹੋਏ ਤੁਸੀਂ ਆਪਣੇ ਪਿੱਤਰਾਂ ਦਾ ਵੀ ਧਿਆਨ ਕਰਦੇ ਹੋਏ ਇਸ ਉਪਾਅ ਨੂੰ ਕਰਨਾ ਹੈ। ਤੁਸੀਂ ਆਪਣੀ ਜੋ ਵੀ ਕਿਤੇ ਜਾਣੇ ਅਣਜਾਣੇ ਦੇ ਵਿੱਚ ਸਾਡੇ ਕੋਲੋਂ ਗਲਤੀ ਭੁੱਲ ਹੋ ਚੁੱਕੀ ਹੁੰਦੀ ਹੈ, ਉਸ ਦੀ ਮਾਫੀ ਮੰਗਣੀ ਹੈ। ਨਾਲ ਇਹ ਵੀ ਪ੍ਰਾਰਥਨਾ ਕਰਨੀ ਹੈ ਕਿ ਸਾਡੇ ਘਰ ਦੇ ਸਾਰੇ ਦੁੱਖ ਕਸ਼ਟ ਦੂਰ ਹੋਣ ਤੇ ਸਾਡੇ ਘਰ ਦੇ ਵਿੱਚ ਖੁਸ਼ੀਆਂ ਤੇ ਸੁੱਖ ਸਮਰਿੱਧੀ ਦਾ ਵਾਸ ਹੋਵੇ। ਇਸ ਉਪਾਅ ਨੂੰ ਤੁਸੀਂ ਇਸ ਤਰੀਕੇ ਨਾਲ ਕਰਨਾ ਹੈ ਕਿ ਕਿਸੇ ਵੀ ਦਿਨ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇੱਕ ਗੱਲ ਦਾ ਤੁਸੀਂ ਉਪਾਅ ਕਰਦੇ ਸਮੇਂ ਖਾਸ ਧਿਆਨ ਰੱਖਣਾ ਹੈ ਕਿ ਸੂਰਜ ਛਿਪਣ ਤੋਂ ਬਾਅਦ ਇਸ ਉਪਾਅ ਨੂੰ ਤੁਸੀਂ ਬਿਲਕੁਲ ਵੀ ਨਹੀਂ ਕਰਨਾ ਤੇ ਐਤਵਾਰ ਦੇ ਦਿਨ ਤੁਸੀਂ ਭੁੱਲ ਕੇ ਵੀ ਇਸ ਉਪਾਅ ਨੂੰ ਨਹੀਂ ਕਰਨਾ। ਬਾਕੀ ਤੁਸੀਂ ਕਿਸੇ ਵੀ ਦਿਨ ਇਹ ਉਪਾਅ ਆਸਾਨੀ ਦੇ ਨਾਲ ਕਰ ਸਕਦੇ ਹੋ। ਇਹ ਉਪਾਅ ਤੁਸੀਂ ਵੀਰਵਾਰ ਦੇ ਦਿਨ ਵੀ ਕਰ ਸਕਦੇ ਹੋ। ਜਦੋਂ ਤੁਸੀਂ ਇਹ ਉਪਾਅ ਕਰੋਗੇ, ਦੇਖੋਗੇ ਕਿ ਜਿਵੇਂ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਧਨ, ਸੁੱਖ, ਸਮਰਿੱਧੀ ਦੀਆਂ ਸਾਰੀਆਂ ਸਹੂਲਤਾਂ ਮਿਲਦੀਆਂ ਨੇ, ਸਾਰੇ ਤੁਹਾਡੇ ਕਾਰੋਬਾਰ ਚੱਲਣਗੇ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਲਾਂ, ਪ੍ਰੋਬਲਮ ਜਿਹੜੀਆਂ ਹਨ ਉਹ ਦੂਰ ਹੋਣਗੀਆਂ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਪਹਿਲਾ ਉਪਾਅ ਜੋ ਕਿ ਗੁੜ ਤੇ ਕਾਲੇ ਤੇਲ ਦੇ ਨਾਲ ਅਸੀਂ ਕਰਨਾ ਹੈ। ਤੇ ਆਪਾਂ ਹੁਣ ਗੱਲ ਕਰਦੇ ਹਾਂ ਦੂਸਰੇ ਉਪਾਅ ਦੀ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਲਕਸ਼ਮੀ ਮਾਤਾ ਦਾ ਵਾਸ ਨਹੀਂ ਹੁੰਦਾ, ਜਿਸ ਕਰਕੇ ਸਾਡੇ ਘਰ ਵਿੱਚ ਪੈਸਾ ਰੁਕਦਾ ਨਹੀਂ ਹੈ, ਸਾਡੇ ਘਰ ਵਿੱਚ ਬਰਕਤ ਨਹੀਂ ਪੈਂਦੀ। ਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਂਦਾ ਤਾਂ ਹੈ ਪਰ ਪੈਸਾ ਰੁਕਦਾ ਨਹੀਂ, ਕਿਉਂਕਿ ਪੈਸਾ ਫਜ਼ੂਲ ਖਰਚ ਹੋ ਕੇ ਸਾਰਾ ਹੀ ਖਰਚਿਆ ਜਾਂਦਾ ਹੈ, ਧਨ ਦੀ ਬਰਬਾਦੀ ਹੋ ਜਾਂਦੀ ਹੈ ਜਾਂ ਫਿਰ ਦਵਾਈਆਂ ਦੇ ਵਿੱਚ ਹੀ ਚਲਾ ਜਾਂਦਾ ਹੈ ਜਾਂ ਫਿਰ ਦੁਰਘਟਨਾਵਾਂ ਦੇ ਵਿੱਚ ਚਲਾ ਜਾਂਦਾ ਹੈ। ਤੁਹਾਡਾ ਵਪਾਰ ਕਾਰੋਬਾਰ ਜਿਹੜਾ ਉਹ ਵੀ ਖਰਾਬ ਹੋ ਜਾਂਦਾ ਹੈ। ਜੇਕਰ ਤੁਹਾਡੇ ਘਰ ਵਿੱਚ ਕਹਿਣ ਤੋਂ ਭਾਵ ਕਿ ਧਨ ਦੀ ਬਰਬਾਦੀ ਹੋ ਰਹੀ ਹੈ ਤਾਂ ਤੁਸੀਂ ਕੀ ਕਰਨਾ ਹੈ, ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕਰਨਾ ਹੋਵੇਗਾ ਇੱਕ ਘਿਓ ਦਾ ਦੀਵਾ ਤਿਆਰ ਕਰਨਾ ਹੈ, ਜਿਸ ਵਿੱਚ ਤੁਸੀਂ ਇੱਕ ਚੁਟਕੀ ਕਾਲੇ ਤਿਲ ਇੱਕ ਚੁਟਕੀ ਤੁਸੀਂ ਪਾਉਣੇ ਹਨ ਤੇ ਇਸ ਦੀਵੇ ਨੂੰ ਜਿਹੜਾ ਤੁਸੀਂ ਤਿਆਰ ਕੀਤਾ ਇਸ ਨੂੰ ਤੁਸੀਂ ਪ੍ਰਚਲਿਤ ਕਰਨਾ ਹੈ ਪਿੱਪਲ ਦੇ ਦਰਖਤ ਦੇ ਨੀਚੇ। ਜਿਹੜੇ ਲੋਕ ਸ਼ਾਮ ਦੇ ਸਮੇਂ ਇਸ ਉਪਾਅ ਨੂੰ ਨਹੀਂ ਕਰ ਪਾਉਂਦੇ ਜਾਂ ਸਵੇਰ ਦੇ ਸਮੇਂ, ਜਿਵੇਂ ਕਿ ਸ਼ਾਮ ਦੇ ਸਮੇਂ ਰਾਤ ਹੋ ਜਾਂਦੀ ਹੈ, ਬਹੁਤ ਸਾਰੇ ਲੋਕਾਂ ਨੂੰ ਘਰ ਤੋਂ ਬਾਹਰ ਜਾਣ ਦੇ ਸਮੇਂ ਪਰੇਸ਼ਾਨੀ ਆਉਂਦੀ ਹੈ, ਤਾਂ ਤੁਸੀਂ ਜੇਕਰ ਘਰ ਤੋਂ ਬਾਹਰ ਸ਼ਾਮ ਦੇ ਸਮੇਂ ਨਹੀਂ ਜਾ ਸਕਦੇ ਤਾਂ ਤੁਸੀਂ ਆਪਣੇ ਘਰ ਦੇ ਮੇਨ ਗੇਟ 'ਤੇ ਇਸ ਉਪਾਅ ਨੂੰ ਤੁਸੀਂ ਆਸਾਨੀ ਦੇ ਨਾਲ ਕਰ ਸਕਦੇ ਹੋ। ਜਿਹੜਾ ਦੀਵੇ ਵਾਲਾ ਉਪਾਅ ਅਸੀਂ ਤੁਹਾਨੂੰ ਦੱਸ ਰਹੇ ਹਾਂ, ਇਸ ਉਪਾਅ ਨੂੰ ਕਰਨ ਦੇ ਨਾਲ ਸਥਿਰ ਲਕਸ਼ਮੀ ਦਾ ਤੁਹਾਡੇ ਘਰ ਵਿੱਚ ਵਾਸ ਹੋਵੇਗਾ। ਤੁਹਾਡੇ ਘਰ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਕਦੇ ਵੀ ਫਜ਼ੂਲ ਖਰਚੇ ਦੇ ਵਿੱਚ ਤੁਹਾਡਾ ਪੈਸਾ ਬਿਲਕੁਲ ਵੀ ਨਹੀਂ ਜਾਵੇਗਾ। ਇਹ ਛੋਟੇ ਛੋਟੇ ਉਪਾਅ ਹਨ, ਇੱਕ ਵਾਰ ਇਹਨਾਂ ਨੂੰ ਜ਼ਰੂਰ ਕਰਕੇ ਦੇਖਿਓ, ਤੁਹਾਡਾ ਜਿਹੜਾ ਭਾਗ ਕਿਸਮਤ ਹੈ ਉਹ ਬਦਲ ਜਾਂਦੀ ਹੈ। ਇਸ ਦੇ ਨਾਲ ਇੱਕ ਛੋਟਾ ਜਿਹਾ ਟੋਟਕਾ ਹੋਰ ਦੱਸ ਦਿੰਦੇ ਹਾਂ ਕਿ ਜਿਵੇਂ ਤੁਸੀਂ ਨਹਾਉਣ ਦੇ ਸਮੇਂ, ਇਸ਼ਨਾਨ ਕਰਨ ਸਮੇਂ ਬਾਲਟੀ ਦੇ ਵਿੱਚ ਪਾਣੀ ਹੁੰਦਾ ਹੈ, ਉਸ ਦੇ ਵਿੱਚ ਤੁਸੀਂ ਇੱਕ ਚੁਟਕੀ ਕਾਲੇ ਤਿਲ ਪਾ ਦੇਣੇ ਹਨ ਅਤੇ ਨਹਾਉਣ ਵਾਲੇ ਪਾਣੀ ਦੇ ਵਿੱਚ ਕਾਲੇ ਤਿਲ ਪਾ ਕੇ ਨਹਾਉਣਾ ਤੁਸੀਂ ਸ਼ੁਰੂ ਕਰ ਦਿਓ। ਤੁਹਾਨੂੰ ਸ਼ਨੀਦੇਵ ਦੀ ਕਿਰਪਾ ਤਾਂ ਮਿਲੇਗੀ ਅਤੇ ਨਾਲ ਹੀ ਜਿਹੜੇ ਗ੍ਰਹਿ ਤੁਹਾਡੀ ਕੁੰਡਲੀ ਦੇ ਵਿੱਚ ਖਰਾਬ ਹੋ ਚੁੱਕੇ ਹਨ, ਉਹ ਗ੍ਰਹਿ ਵੀ ਤੁਹਾਡੇ ਠੀਕ ਹੋਣਗੇ। ਨਾਲ ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਧਨ, ਸੁੱਖ, ਸਮਰਿੱਧੀ, ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਹੋ ਕੇ ਹੀ ਰਹੇਗੀ। ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਅਸੂ ਦਾ ਮਹੀਨਾ ਬਹੁਤ ਹੀ ਜ਼ਿਆਦਾ ਬੈਸਟ ਹੁੰਦਾ ਹੈ, ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਿਓ। ਇਸ ਉਪਾਅ ਨੂੰ ਕਰਕੇ ਤੁਸੀਂ ਆਪਣੀ ਸੁੱਤੀ ਹੋਈ ਕਿਸਮਤ ਤੇ ਭਾਗ ਨੂੰ ਚਮਕਾ ਸਕਦੇ ਹੋ। ਤਾਂ ਆਪਣੀ ਧਨ ਗਰੀਬੀ ਦੇ ਸੰਬੰਧੀ ਜਿੰਨੀਆਂ ਵੀ ਪ੍ਰੋਬਲਮ ਮੁਸ਼ਕਲਾਂ ਨੇ, ਉਹਨਾਂ ਨੂੰ ਤੁਸੀਂ ਦੂਰ ਕਰ ਸਕਦੇ ਹੋ। ਇਹ ਸੀ ਸੰਗਤ ਜੀ ਸਾਡੀ ਅੱਜ ਦੀ ਵੀਡੀਓ ਤੇ ਦਿੱਤੀ ਗਈ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।